ਆਪਣੀਆਂ ਕੋਠੀਆਂ 'ਚ ਪੇਂਟਰ ਰੰਗ ਕਰਕੇ ਘਰੋਂ ਬਾਹਰ ਗਏ ਵੀ ਨਹੀਂ ਹੁੰਦੇ, ਰੰਗ ਪਾਪੜੀਆਂ ਬਣ ਬਣ ਲਹਿਣ ਲੱਗ ਜਾਂਦਾ ਗਾ, ਤੇ ਉਹਦਾ ਪੱਕਾ ਹੱਲ ਲੱਭ ਲਿਆ। ਅੱਜ SR ਮਲੇਰਕੋਟਲੇ ਵਾਲੇ ਬਾਈ ਕੋਲੇ ਆਇਆ, ਵਾਲਪੇਪਰ ਵਾਲੇ ਬਾਈ ਕੋਲੇ। ਤੇ ਵਾਲਪੇਪਰ ਸਾਰੇ ਇੰਡੀਆ ਤੋਂ ਪਤਾ ਕਰਕੇ ਆ ਜਿਓ, ਸਭ ਤੋਂ ਸਸਤਾ ਤੁਹਾਨੂੰ ਮਲੇਰਕੋਟਲੇ 'ਚ ਮਿਲੂਗਾ। ਵੀਡੀਓ ਸ਼ੇਅਰ ਕਰਕੇ ਤੁਹਾਡੇ ਦੋਸਤਾਂ ਰਿਸ਼ਤੇਦਾਰਾਂ ਨੂੰ ਜਰੂਰ ਭੇਜ ਦਿਓ, ਜਿਨ੍ਹਾਂ ਨੇ ਕੋਠੀਆਂ ਤਾਂ ਪਾ ਲਈਆਂ ਪਰ ਕੋਠੀਆਂ 'ਚ ਰੰਗ ਕਰਾਉਣਾ ਚਾਹੁੰਦੇ ਨੇ। ਰੰਗ ਕਰਾਉਣ ਦਾ ਕੋਈ ਫਾਇਦਾ ਨਹੀਂ। ਆਹ ਵਾਲਪੇਪਰ ਆ ਬਈ?
ਹਾਂਜੀ ਵੀਰੇ, ਆ ਨਵੀਂ ਆਪਾਂ ਨੇ ਜਿਹੜੀ ਬੁੱਕ ਆ ਨਾ, ਇਹ ਨਵੀਂ ਲਾਂਚ ਕੀਤੀ ਹੈ। ਤੇ ਇਹ ਵੀਰੇ ਜਿਹੜਾ ਸਾਰਾ ਜਿਹੜਾ ਮਾਲ ਹੋਊ, ਇਹ ਫੁੱਲ ਇੰਬੋਜ਼ਡ ਮਾਲ ਹੈ। ਆ ਦੇਖੋ।
ਅੱਛਾ, ਐ ਬਣਾ ਦੂਗਾ?
ਹਾਂਜੀ ਹਾਂ, ਸਾਰਾ ਵੀਰੇ ਮੰਨ ਲਾ ਟੈਕਸਚਰ ਬਹੁਤ ਆਹ ਰੋਲ ਨੇ ਵੀਰੇ।
ਅੱਛਾ, ਆਹ ਰੋਲ ਹੁੰਦੇ ਨੇ? ਇਹ ਇੱਕ ਕਮਰੇ 'ਚ ਕਿੰਨੇ ਕੁ ਪੈ ਜਾਣਗੇ?
ਇਹ ਵੀਰੇ ਐ ਹੁੰਦਾ, ਇਹ 12 ਬਾਈ 12 ਦਾ ਕਮਰਾ, 10 ਤੋਂ 11 ਕੁ ਰੋਲ ਲੱਗਦੇ ਨੇ ਇੱਕ ਰੂਮ ਦੇ ਵਿੱਚ।
ਇੱਕ ਰੋਲ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਹੈਗਾ?
ਕਿ ਜਿਵੇਂ ਆਹ ਡਿਸਪਲੇ ਆ ਵੀਰੇ, ਆਹ ਸਾਰਾ ਕੈਟਾਲੌਗ ਦਾ, ਇਹ 500 ਰੁਪਏ ਦੀ ਵੀਰੇ ਰੋਲ ਆ ਇੱਕ।
500 ਰੁਪਏ ਦਾ ਇੱਕ ਰੋਲ?
ਇੱਕ ਰੋਲ ਆ ਵੀਰੇ।
10 ਬਾਏ 10 ਦੇ ਕਮਰੇ 'ਚ ਕਿੰਨੇ ਲੱਗ ਜਾਣਗੇ?
10 ਬਾਏ 10 ਦੇ ਵੀਰੇ 7 ਤੋਂ 8 ਰੋਲ ਲੱਗਣਗੇ। ਇਹ ਤੁਹਾਨੂੰ 10 ਰੁਪਏ ਫੁੱਟ ਪਊਗਾ ਵੀਰੇ।
10 ਰੁਪਏ ਫੁੱਟ?
10 ਰੁਪਏ ਫੁੱਟ। ਜਿਹੜੀ ਆ ਬੁੱਕ ਵੀਰੇ ਅਸੀਂ ਨਵੀਂ ਲਾਂਚ ਕੀਤੀ ਹੈ, ਇਹ ਬੁੱਕ ਵੀਰੇ ਤੁਹਾਨੂੰ ਪੈਣੀ ਹੈ ਮੰਨ ਲਾ 13 ਰੁਪਏ ਸਕੁਏਅਰ ਫੁੱਟ, 650 ਰੁਪਏ ਦਾ ਇੱਕ ਰੋਲ ਹੈ। ਇਹਦਾ ਵੀ ਆਪਣਾ ਚੈਲੰਜ ਹੈ।
ਅੱਛਾ, ਆਹ ਰੋਲ?
ਹਾਂ ਜੀ।
ਇਹ ਤਾਂ ਐ ਲੱਗੂ ਜਿਵੇਂ ਰੰਗ ਕਰਿਆ ਹੁੰਦਾ ਬਾਈ ਫਿਰ।
ਰੰਗ ਕਰਿਆ ਹੁੰਦਾ ਵੀਰੇ, ਉਹਨਾਂ ਦੀ ਕੁਆਲਿਟੀ ਚੈੱਕ ਕਰਾਓ। ਦੇਖੋ, ਹੁਣ ਮੈਂ ਤੁਹਾਨੂੰ ਆਹ ਦਿਖਾਉਣਾ ਵੀਰੇ, ਇਹਦੇ ਵਿੱਚੋਂ ਇਹ ਡਿਜ਼ਾਈਨ ਹੈ।
ਇਹ ਆ ਬਈ, ਕਿਸੇ ਨੇ ਪੂਰੀ ਕੋਠੀ 'ਚ ਲਾਉਣਾ ਹੋਵੇ, 100 200 ਰੋਲ ਇਕੱਠਾ ਮਿਲ ਜੂਗਾ?
ਜਿੰਨਾ ਰੋਲ ਮਰਜ਼ੀ ਲੈ ਲਓ ਵੀਰੇ, ਫੁੱਲ ਸਟਾਕ ਆ, ਕੁਆਲਿਟੀ ਕਰੋ ਚੈੱਕ ਵੀਰੇ, ਐਂ ਲੱਗਦਾ ਜਿਵੇਂ UV sheet marble ਵਾਲੀ ਲੱਗੀ ਹੁੰਦੀ ਆ ਵਾਲ ਦੇ ਉੱਤੇ। ਹਾਂਜੀ।
ਇੱਕ ਬਈ ਤੁਹਾਨੂੰ ਮੈਂ ਦਿਖਾਉਣਾ ਹੋਰ, ਤੁਸੀਂ ਆਖੋਗੇ ਆਹ ਟੁਕੜੀ ਲੱਗੀ ਹੋਈ ਆ, ਕਿੰਨੀ ਸੋਹਣੀ ਟੁਕੜੀ ਆ ਹਨਾ। ਆਹ ਵੇਖੋ, ਇਹ ਟੁਕੜੀ ਟਾਕੜੀ ਨਹੀਂ ਹੈਗੀ, ਇਹ ਬਾਈ ਵਾਲਪੇਪਰ ਹੀ ਹੈਗਾ, ਕਿੰਨਾ ਸੋਹਣਾ ਲੱਗਦਾ।
ਜੀ ਵੀਰੇ, ਮਤਲਬ ਇਹਦੀ ਲੁੱਕ ਐਵੇਂ ਲੱਗਦੀ ਆ ਜਿਵੇਂ ਟਾਈਲ ਲੱਗੀ ਹੋਵੇ।
ਆਹ ਸਾਰੇ ਜਿਹੜੇ ਡਿਜ਼ਾਈਨ ਚਿਣੇ ਪਏ ਨੇ ਬਈ, ਇਹ ਤੁਹਾਡੇ ਕੋਲ ਹੈਗੇ ਨੇ?
ਸਾਰਾ ਵੀਰੇ ਫੁੱਲ ਸਟਾਕ ਅਵੇਲੇਬਲ ਹੈ। ਇਹ ਨਹੀਂ ਹੋਊਗਾ ਵੀ ਇਹਦਾ ਇੱਕ ਦੋ ਰੋਲ, ਚਾਹੇ ਤੁਸੀਂ 100 ਰੋਲ ਲਓ, 200 ਰੋਲ, 200 ਰੋਲ ਲਓ, ਤੁਹਾਨੂੰ ਮਤਲਬ ਅਵੇਲੇਬਲ ਮਿਲੂਗਾ ਸੇਮ ਡੇ।
ਸਟਾਕ ਤਾਂ ਬਈ ਤੁਸੀਂ ਆਹ ਵੇਖ ਲਓ ਕਿਵੇਂ ਹਨਾ, ਟਰੱਕਾਂ ਦੇ ਟਰੱਕ ਭਰੇ ਪਏ ਨੇ ਬਾਈ ਨਾਲ ਵੇ SR Malerkotla. ਇੱਕ ਬਾਈ, ਕਈ ਵਾਰ ਕਿਸੇ ਨੇ ਕੋਈ ਆਪਣਾ ਬਿਜ਼ਨਸ ਸਟਾਰਟ ਕਰਨਾ ਹੈਗਾ, ਦੁਕਾਨ ਖੋਲ੍ਹਣੀ ਆ ਹਨਾ?
ਜੀ ਵੀਰੇ।
ਤਾਂ ਕੀ ਸਕੀਮ ਆ ਉਹਨਾਂ ਵਾਸਤੇ?
ਜਿਹੜੀ ਵੀਰੇ ਆਹ ਜਿਹੜੀ ਕੈਟਾਲੌਗ ਆ, ਇਹ ਆਪਣੇ ਮਤਲਬ ਜਿਹੜੇ ਦੁਕਾਨਦਾਰਾਂ ਵਾਸਤੇ ਲਾਂਚ ਕਰਵਾਈ ਹੈ, ਠੀਕ ਹੈ ਜੀ। ਜੇ ਮੰਨ ਲਓ ਉਹਨਾਂ ਨੇ ਨਹੀਂ ਸਟਾਕ ਨਹੀਂ ਲੈਣਾ, ਤਾਂ ਵੀਰੇ ਉਹ ਇੱਕ ਕੈਟਾਲੌਗ ਲੈ ਸਕਦੇ ਹੋ ਤੁਸੀਂ। ਇਹਦੇ ਵਿੱਚੋਂ ਤੁਸੀਂ ਸਿਲੈਕਟ ਕਰਵਾ ਕੇ ਕੋਈ ਵੀ ਆਰਟੀਕਲ ਹੈ ਜਿਹੜਾ ਉਹ ਮਿਸ ਨਹੀਂ ਹੋਊਗਾ ਜੀ। ਠੀਕ ਹੈ ਜੀ, ਸਾਰੇ ਆਰਟੀਕਲ ਮਿਲਣਗੇ, ਕਸਟਮਰ ਤੋਂ ਸਿਲੈਕਟ ਕਰਾਓ, ਠੀਕ ਹੈ, ਤੁਹਾਡੀ ਦੁਕਾਨ ਦੇ ਉੱਤੇ ਜਿਹੜਾ ਮਾਲ ਉਹ ਪਹੁੰਚਦਾ ਕਰ ਦੇਵਾਂਗੇ।
ਬਸ ਦੁਕਾਨਦਾਰ ਇੰਨੇ ਕੁ ਰੋਲ 'ਚ 10-20 ਕੁ ਰੋਲ ਲਿਜਾ ਕੇ ਰੱਖ ਲੇ, ਬਾਕੀ ਆ ਬੁੱਕ ਲੈ ਜੇ, ਬੁੱਕ ਚੋਂ ਗਾਹਕ ਨੂੰ ਪਸੰਦ ਕਰਾ ਕੇ, ਜਿਵੇਂ ਪਸੰਦ ਤਾਂ ਬਈ ਇਹਨੇ ਕਰਾਉਣਾ। ਵੇਖਿਓ ਆਹ ਬਣਿਆ ਪਿਆ, ਜਦੋਂ ਕਹਦੇ ਵੀ ਤੁਹਾਡਾ ਕਮਰਾ ਐ ਤਿਆਰ ਹੋਊਗਾ ਜੀ, ਤੁਸੀਂ ਫਿਰ ਨਾਲ ਦੀ ਨਾਲ ਦੁਕਾਨ ਤੇ ਮਾਲ ਭੇਜ ਦੋਗੇ?
ਨਾਲ ਦੀ ਨਾਲ ਦੁਕਾਨ ਭੇਜ ਦੇਵਾਂਗੇ ਮਾਲ।
ਆਹ ਬਹੁਤ ਵਧੀਆ ਬਾਈ, ਜਿਹੜੇ ਬੇਰੁਜ਼ਗਾਰ ਨੇ ਉਹਨਾਂ ਵਾਸਤੇ ਤਾਂ ਇਹ ਬਾਈ ਐ ਮੰਨੋ ਵੀ ਰੱਬ ਬਣ ਕੇ ਆਊਗਾ। ਸਮਾਨ ਦੁਕਾਨ ਤੇ ਰੱਖਣ ਦੀ ਲੋੜ ਨਹੀਂ, ਇਕੱਲੀ ਬੁੱਕ ਬੁੱਕ ਆ ਹਨਾ, ਬੁੱਕ ਲੈ ਜਾਓਗੇ ਨਾਲ, ਜੇ ਲੈ ਕੇ ਜਾਣੇ ਚਲੋ 100 ਵਾਸਤੇ 150 ਰੋਲ ਲੈ ਜਾਣ ਹਨਾ।
150 ਰੋਲ ਲੈ ਕੇ ਜਾ ਸਕਦੇ, ਹਾਂਜੀ।
ਆਹ ਵੇਖੋ ਬਾਈ, ਆਹ ਸਾਰੀ ਬੁੱਕ 'ਚ ਡਿਜ਼ਾਈਨ ਪਏ ਨੇ। ਤੇ ਹੋਰ ਬਾਈ ਕੀ ਸਕੀਮ ਆ, ਮੰਨ ਲਾ ਜੇ ਕਿਸੇ ਨੇ ਲਾਉਣਾ ਔਖਾ ਹੈ ਫਿਰ?
ਆਲ ਇੰਡੀਆ ਕਿਤੇ ਵੀ ਸਾਨੂੰ ਉਹ ਹੋਵੇ, ਅਸੀਂ ਆਪਣੀ ਲੇਬਰ ਭੇਜਦੇ ਹਾਂ ਵੀਰੇ।
ਅਸੀਂ ਹੁਣ ਤੱਕ ਮੈਨੂੰ ਲੱਗਦਾ ਜੀ 50,000 ਤੋਂ ਪਲੱਸ ਆ ਜਿਹੜਾ, ਇੱਕ ਸਾਲ ਹੋ ਗਿਆ ਵੀਰੇ ਆਪਾਂ ਨੂੰ ਇਹਨੂੰ ਸ਼ੋਰੂਮ।
ਹਾਂ, ਪਿਛਲੇ ਸਾਲ ਆਪਾਂ ਇਸੇ ਸਾਲ ਮਿਲੇ ਸੀ।
ਹਾਂ, ਪਿਛਲੇ ਸਾਲ ਵਾਂਗੂ ਹੀ ਆਪਾਂ ਨੇ ਹੁਣ ਆਫਰ ਲਾਈ ਹੈ। ਕੋਈ ਵੀ ਕਸਟਮਰ ਆਪਾਂ ਨੂੰ ਐਂ ਕਹਿੰਦਾ ਵੀ ਕੋਈ ਸਰਵਿਸ 'ਚ ਪ੍ਰੋਬਲਮ ਆਈ ਹੋਵੇ, ਠੀਕ ਹੈ ਜੀ, ਹਰੇਕ ਕਸਟਮਰ ਦੇ ਅਸੀਂ ਘਰੇ ਮਤਲਬ ਆਪ ਲਗਵਾਇਆ, ਠੀਕ ਹੈ।
ਫਿਰ ਉਹਦਾ ਖਰਚਾ ਬਹੁਤ ਪੈ ਜਾਂਦਾ ਹੋਊਗਾ।
ਵੀਰੇ, ਅਸੀਂ 250 ਰੁਪਿਆ ਰੋਲ ਲੇਬਰ ਲੈਂਦੇ ਆ, ਇਨਕਲੂਡ ਮਟੀਰੀਅਲ।
ਅੱਛਾ ਜੀ, ਮੰਨ ਲਾ 10 ਰੋਲ ਲੱਗ ਗਏ ਕਮਰੇ 'ਚ ਤਾਂ ਕਿੰਨੇ ਬਣ ਗਈ ਲੇਬਰ?
10 ਰੋਲ ਲਾ ਕੇ ਤਾਂ ਵੀਰੇ 2500 ਰੁਪਿਆ ਇਨਕਲੂਡ ਮਟੀਰੀਅਲ, ਸਾਰਾ ਕੁਝ ਜੋ ਇਹਦੇ ਪਿੱਛੇ ਗਮ ਵਗੈਰਾ ਲੱਗੂਗੀ, ਉਹ 2500 ਰੁਪਿਆ ਲਵਾਂਗੇ ਵੀਰੇ। ਇੱਕ ਆਉਣ ਜਾਣ ਦਾ ਹੈ ਵੀਰੇ, ਜੇ ਤਾਂ 20, 25, 30 ਕਿਲੋਮੀਟਰ ਦਾ ਏਰੀਆ ਤਾਂ ਨਹੀਂ ਲੈਂਦੇ, ਅਗਰ ਨਹੀਂ ਮਤਲਬ 30, 35 ਕਿਲੋਮੀਟਰ ਤੋਂ ਪਲੱਸ ਹੈ, ਉਹਦੇ ਮਤਲਬ ਡੀਜ਼ਲ ਲੈ ਲੈਂਦੇ ਆਪਾਂ ਵੀਰੇ, ਮਤਲਬ
ਫਿਰ ਆਉਣ ਜਾਣ ਦਾ ਖਰਚਾ? ਜੋ ਵੀ ਡੀਜ਼ਲ ਮਾਲ ਦਾ ਖਰਚਾ, ਡੀਜ਼ਲ, ਹਾਂ, ਡੀਜ਼ਲ ਖਰਚਾ।
ਹਾਂਜੀ ਹਾਂ, ਕਿਲੋਮੀਟਰ ਦੇ ਹਿਸਾਬ ਨਾਲ।
ਨਾ ਜਾਣੀ ਕਿ ਜੇ ਕੋਠੀ 'ਚ ਬਾਈ ਤੁਸੀਂ ਇਹ ਨਾ ਰੰਗ ਕਰਨ ਲੱਗ ਜਾਓਗੇ, 2-2 ਮਹੀਨੇ ਆਪਣੀਆਂ ਪੇਟੀਆਂ ਬਾਹਰ ਪਈਆਂ ਰਹਿੰਦੇ ਨੇ। ਮੰਨ ਲੈ ਇੱਕ ਕੋਠੀ ਹੈਗੀ ਆ 2500 ਫੁੱਟ ਦੀ, ਕਿੰਨੇ ਦਿਨਾਂ ਚ ਲਾ ਦੋਗੇ?
2500 ਫੁੱਟ ਵੀਰੇ ਅਸੀਂ ਚੈਲੰਜ ਕਰਦੇ ਹਾਂ, 2 ਦਿਨਾਂ ਦੇ ਵਿੱਚ ਤੁਹਾਨੂੰ ਅਸੀਂ ਕਵਰ ਦੇਵਾਂਗੇ ਵੀਰੇ। ਕੋਈ ਗੰਦ ਨਹੀਂ ਪਾਉਣਾ, ਕੁਝ ਨਹੀਂ ਕਰਨਾ, 2 ਦਿਨਾਂ ਦੇ ਵਿੱਚ ਮੰਨ ਲਾ ਕੰਪਲੀਟ ਕਰਕੇ ਬਾਹਰ ਆ ਜਾਣਗੇ ਸਾਡੇ ਕਾਰੀਗਰ।
ਬਾਈ ਆਹ ਚੱਕੋ, ਤੁਹਾਡੀ ਕੋਠੀ ਬਾਈ ਹੋਰੀ ਸਿਰਫ 2 ਦਿਨਾਂ ਦੇ ਵਿੱਚ ਤਿਆਰ ਕਰਕੇ ਦੇਣਗੇ। ਐਵੇਂ ਨਹੀਂ ਮਹੀਨਾ ਮਹੀਨਾ ਪੇਟੀਆਂ ਬਾਹਰੇ ਸੁੱਟ ਕੇ ਰੱਖਦੇ ਆਪਾਂ, ਉਹ ਕੰਮ ਖਤਮ। ਆਹ ਵੇਖ ਲਓ ਵਾਲਪੇਪਰ। ਬਾਕੀ ਤੁਹਾਨੂੰ ਬਈ ਆਹ ਦਿਖਾ ਦੇਣਾ, ਸਾਰੇ ਡਿਜ਼ਾਈਨ ਪਏ ਨੇ, ਡਿਜ਼ਾਈਨਾਂ ਤੇ ਦਿਖਾ ਦੇ ਇੱਕ ਵਾਰ ਕੈਮਰਾ ਕਰਕੇ ਬਈ। ਜਿੰਨੇ ਮਰਜ਼ੀ ਇਹਨਾਂ ਦੇ ਰੋਲ ਲੈ ਲਓ, ਚਾਹੇ 500 ਰੋਲ ਲੈ ਲਓ, ਟਰੱਕਾਂ ਦੇ ਟਰੱਕ ਆ, ਤੁਸੀਂ ਵੇਖ ਰਹੇ ਹੋ ਵੀਡੀਓ 'ਚ ਬਈ, ਇਹਨਾਂ ਰੋਲਾਂ ਦੇ ਬਣਾਏ ਭਰੇ ਪਏ ਨੇ। ਬਾਕੀ ਹੋਰ ਗੱਲ ਬਈ, ਇਹਦੇ 'ਚ ਦੀਂਹਦਾ ਨਹੀਂ ਇਹ 'ਚ ਜੋੜ ਜਾ?
ਵੀਰੇ, ਜੋੜ ਨਹੀਂ ਦਿਖੂਗਾ, ਇਹ ਸਾਰਾ ਜੁਆਇੰਟ ਲੈਸ ਮਾਲ ਹੋਊਗਾ ਵੀਰੇ।
ਇੱਕ ਕਾਰੀਗਰ ਦਾ ਵਧੀਆ ਦਾ ਹੱਥ ਫਿਰਿਆ ਹੋਇਆ ਨਾ।
ਮੇਨ, ਹਾਂ, ਮੇਨ ਵੀਰੇ ਕਾਰੀਗਰ ਦਾ ਕੰਮ ਹੈ।
ਆਹ ਦੇਖੋ ਬਈ, ਆਹ ਲੱਗਿਆ ਹੋਇਆ ਨਾ, ਇਹਦੇ 'ਚ ਦੋ ਰੋਲ ਲੱਗੇ ਹੋਏ ਨੇ ਬਈ।
ਇਹ ਦੋ, ਹਾਂ ਵੀਰੇ, ਦੋ, ਇਹਦੇ ਵਿਚਾਲੇ ਜੋੜ ਲੱਗਿਆ ਹੈ, ਪਰ ਜੋੜ ਆ ਜਿਹੜਾ ਉਹ ਨਜ਼ਰ ਨਹੀਂ ਆਉਂਦਾ। ਇਹਦਾ ਵੀ ਅਸੀਂ 650 ਰੁਪਏ ਰੇਟ ਰੱਖਿਆ ਹੋਇਆ ਵੀਰੇ, ਜਿਹੜਾ ਇਹ ਵਾਲਾ।
ਅੱਛਾ, ਇਹ 650 ਰੁਪਏ?
ਹਾਂ।
ਜਿਵੇਂ ਆਹ ਕੀ ਰੇਟ ਹੈਗਾ?
ਇਹ ਵੀ 650 ਰੁਪਏ ਹੈ ਵੀਰੇ, ਇਹ ਕੈਟਾਲੌਗ ਦਾ ਮਾਲ ਹੈ ਵੀਰੇ, ਜਿਹੜਾ ਨਵੀਂ ਦਾ ਹੀ ਹੈ ਇਹ।
ਅੱਛਾ ਅੱਛਾ, ਆਹ ਸਾਰਾ 500 ਵਾਲਾ ਮਾਲ ਆ ਗਿਆ।
500 ਵਾਲਾ, ਮਤਲਬ ਜਿਹੜੀ ਵੀਰੇ ਆਫਰ ਆ, ਅਸੀਂ 15 ਸਤੰਬਰ ਤੱਕ ਮਤਲਬ ਦਵਾਂਗੇ ਇਹ ਚੀਜ਼, ਠੀਕ ਹੈ। 15 ਸਤੰਬਰ ਤੋਂ ਬਾਅਦ ਜਿਹੜਾ ਕੋਈ ਨਵਾਂ ਰੇਟ ਹੋਊਗਾ, ਉਹ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਮਤਲਬ ਨਵੀਂ ਵੀਡੀਓ ਦੇ ਵਿੱਚ ਦੱਸਾਂਗੇ। 15 ਸਤੰਬਰ ਤੱਕ ਜੋ ਵੀਰੇ ਹੁਣ ਤੱਕ ਤੁਹਾਨੂੰ ਅਸੀਂ ਰੇਟ ਕਿਹਾ ਉਹ ਦਵਾਂਗੇ। ਮੰਨ ਲਾ ਪੂਰਾ ਟੌਪ ਦਾ ਰੋਲ ਆ ਵੀਰੇ ਜਿਹੜਾ ਸਾਡੇ ਕੋਲੇ, ਜਿਵੇਂ ਹੁਣ ਇਹਦੀ ਗੱਲ ਕਰੀਏ, ਮਾਰਕੀਟ ਦੇ ਵਿੱਚ 1500, 2000 ਤੋਂ ਪਲੱਸ ਪਲੱਸ ਹੋਊਗਾ, ਟਰਾਈ ਕਰਕੇ ਆਇਓ, ਪਰ ਅਸੀਂ ਤੁਹਾਨੂੰ 650 ਰੁਪਏ ਦਾ ਰੋਲ ਦਵਾਂਗੇ। 650 ਤੋਂ ਉੱਪਰ ਸਾਡੇ ਕੋਲੇ ਕੋਈ ਰੋਲ ਨਹੀਂ ਹੋਊਗਾ, ਪੂਰੇ ਟੌਪ ਦਾ ਰੋਲ 650 ਰੁਪਏ ਦਾ ਦਵਾਂਗੇ।
ਬਾਈ, ਇੱਕ ਬਾਈ ਹੋਰਾਂ ਦਾ ਪੇਜ ਆ, ਸਕਰੀਨਸ਼ਾਟ ਪਾਇਆ ਹੈਗਾ, ਜਿਹੜਾ ਵੀ ਇਹਨੂੰ ਫੋਲੋ ਕਰਕੇ ਆਊਗਾ, ਇੱਕ ਤੁਸੀਂ ਉਹ ਲਾਟਰੀ ਵਾਲੀ ਸਕੀਮ ਚਲਾਈ ਆ।
ਜੀ, ਉਹਨੂੰ ਅਸੀਂ ਮਤਲਬ ਹਰ ਸੈਚਰਡੇ ਵੀਰੇ ਇੱਕ ਲੱਕੀ ਕਸਟਮਰ ਕੱਢਿਆ ਕਰਾਂਗੇ, ਠੀਕ ਹੈ ਜੀ। ਉਹ ਇੱਕ ਕਮਰੇ ਦਾ ਉਹਨੂੰ ਵਾਲਪੇਪਰ 10 ਰੋਲ ਜਿਹੜੇ ਮਰਜ਼ੀ ਲੈ ਲਵੇ, ਉਹ 650 ਵਾਲੇ ਜਿਹੜੇ ਪਸੰਦ ਆਉਂਦੇ ਨੇ, ਠੀਕ ਹੈ ਜੀ। ਉਹਨੂੰ ਇੱਕ ਕਸਟਮਰ ਦੇ ਘਰ ਮਤਲਬ ਅਸੀਂ ਵਾਲਪੇਪਰ ਆ 10 ਰੋਲ ਫ੍ਰੀ ਆਫ ਕਾਸਟ ਹੈ ਜਿਹੜਾ ਉਹਦੇ ਘਰੇ ਪਹੁੰਚਦੇ ਕਰਵਾਵਾਂਗੇ ਵੀਰੇ।
ਬਾਈ, ਤੁਸੀਂ ਆਹ ਬਾਈ ਤੋਂ ਪੇਜ ਫੋਲੋ ਕਰਕੇ ਆਪਣਾ ਕਮਰਾ ਫ੍ਰੀ 'ਚ ਵੀ ਤਿਆਰ ਕਰਵਾ ਸਕਦੇ ਹੋਗੇ। ਕਰ ਲਓ ਇਹਦਾ ਪੇਜ ਬਾਈ ਦਾ ਫੋਲੋ। ਕੀ ਨਾਮ ਤੇ ਆ ਪੇਜ? SR wallpaper ਸੁਲਤਾਨ ਦੇ ਨਾਮ ਤੇ।
ਸੁਲਤਾਨ ਦੇ ਨਾਮ ਤੇ।
ਬਾਈ, ਕਰ ਦਿਓ ਵੀਡੀਓ ਸ਼ੇਅਰ ਬਾਈ, ਧੰਨਵਾਦ ਜੀ।